ਪੇਸ਼ੈਂਟ ਜਿਹੜੇ ਨੇ, ਮਰੀਜ਼ ਜਿਹੜੇ ਨੇ, ਉਹ ਲੰਮੀਆਂ ਕਤਾਰਾਂ ਦੇ ਵਿੱਚ ਖੜੇ ਨੇ ਸਵੇਰ ਤੋਂ ਲੈ ਕੇ ਹੁਣ ਤੱਕ, ਪਰ ਕੋਈ ਡਾਕਟਰ ਹੈ ਜਿਹੜੇ ਉਹ ਸਹੀ ਢੰਗ ਦੇ ਨਾਲ ਉਹਨਾਂ ਨੂੰ ਨਹੀਂ ਮਿਲ ਰਹੇ।
ਕੋਈ ਡਾਕਟਰ ਨਹੀਂ ਹੈਗਾ ਇੱਥੇ।
ਕੀ ਕਹਿੰਦੇ ਨੇ?
ਹੈਗਾ ਨਹੀਂ ਡਾਕਟਰ, ਮੀਟਿੰਗ ਤੇ ਆਂਦੇ ਗਏ ਆ ਕਿਤੇ।
ਕਾਹਦੀ ਦਵਾਈ ਲੈਣੀ ਸੀ?
ਸਾਨੂੰ ਹਾਰਟ ਦਾ ਨੁਕਸ ਆ।
ਹੁਣ ਮੰਨ ਲਓ ਸਵੇਰ ਦਾ ਬੱਚਾ ਜਿਹੜਾ ਆਪਦਾ ਕੰਮ ਛੱਡ ਕੇ, ਉਹ ਦਿਹਾੜੀਦਾਰ ਬੰਦੇ ਵਿਚਾਰੇ ਮੰਨ ਲਓ ਆਪਣੇ ਕੰਮ ਛੱਡ ਕੇ ਆਏ ਆ ਦਵਾਈ ਲੈਣ ਵਾਸਤੇ, ਉਹ ਪੂਰਾ ਦਿਨ ਕੱਢ ਕੇ ਅੱਜ ਜਾਣਗੇ, ਕੱਲ ਨੂੰ ਫਿਰ ਆਪਣੀ ਦਿਹਾੜੀ ਭੰਨਣਗੇ।
ਤੁਸੀਂ ਦੇਖ ਸਕਦੇ ਹੋ ਕਿ ਡਾਕਟਰ ਸਾਹਿਬ ਮਿਲ ਹੀ ਨਹੀਂ ਰਹੇ। ਹਾਂਜੀ।
ਹੁਣ ਆਹ ਪਰਚੀਆਂ ਵਾਪਸ ਕਰਤੀਆਂ ਲੋਕਾਂ ਨੂੰ ਕਿ ਆਪਣਾ ਆਪਣੇ ਘਰੇ ਜਾਓ, ਡਾਕਟਰ ਕੱਲ ਨੂੰ ਆਉਣਗੇ। ਇਹ ਕੋਈ ਤਰੀਕਾ ਥੋੜੀ ਕੋਈ ਇਹ ਵੀ ਜਦੋਂ ਮਰਜ਼ੀ ਆ ਕੇ ਬਹਿ ਗਏ, ਜਦੋਂ ਮਰਜ਼ੀ ਚਲੇ ਗਏ। ਲੋਕ ਵਿਚਾਰੇ ਖੱਜਲ ਹੋ ਰਹੇ ਸਵੇਰ ਦੇ।
ਜ਼ਿਲ੍ਹਾ ਤਰਨਤਾਰਨ ਦੇ ਜਿਹੜੇ ਪਿੰਡਾਂ ਤੋਂ ਆਏ ਮਰੀਜ਼ ਨੇ, ਉਹ ਆਖਰ ਕਿੱਧਰ ਨੂੰ ਜਾਣਗੇ? ਸਰਕਾਰ ਨੂੰ ਸੋਚਣਾ ਬਣਦਾ ਹੈ। ਅਸੀਂ ਇਸ ਸੰਬੰਧੀ ਸਤਿ ਸ਼੍ਰੀ ਅਕਾਲ ਦੋਸਤੋ, RPD24 ਤੇ ਤੁਹਾਡਾ ਸਵਾਗਤ ਹੈ। ਪੰਜਾਬ ਸਰਕਾਰ ਵੱਲੋਂ ਦਾਅਵੇ ਕੀਤੇ ਜਾਂਦੇ ਨੇ ਕਿ ਉਹਨਾਂ ਵੱਲੋਂ ਵਧੀਆ ਸਿਹਤ ਸਹੂਲਤਾਂ ਤੇ ਸਿੱਖਿਆ ਵਾਸਤੇ ਉਪਰਾਲੇ ਕੀਤੇ ਜਾ ਰਹੇ ਨੇ, ਪਰ ਸਿਵਲ ਹਸਪੀਟਲ ਤਰਨਤਾਰਨ ਦੀ ਗੱਲ ਕਰੀਏ ਤਾਂ ਇੱਥੇ ਪੇਸ਼ੈਂਟ ਜਿਹੜੇ ਨੇ, ਮਰੀਜ਼ ਜਿਹੜੇ ਨੇ, ਉਹ ਲੰਮੀਆਂ ਕਤਾਰਾਂ ਦੇ ਵਿੱਚ ਖੜੇ ਨੇ ਸਵੇਰ ਤੋਂ ਲੈ ਕੇ ਹੁਣ ਤੱਕ, ਪਰ ਕੋਈ ਡਾਕਟਰ ਹੈ ਜਿਹੜੇ ਉਹ ਸਹੀ ਢੰਗ ਦੇ ਨਾਲ ਉਹਨਾਂ ਨੂੰ ਨਹੀਂ ਮਿਲ ਰਹੇ। ਕੋਈ ਡਾਕਟਰ ਛੁੱਟੀ ਤੇ ਨੇ, ਸਟਾਫ ਵੀ ਘੱਟ ਹੈ, ਜਿਸ ਕਰਕੇ। ਹਾਂਜੀ ਮਾਤਾ ਜੀ, ਕੀ ਕਹਿਣਾ ਚਾਹੁੰਦੇ?
ਪਰਚੀਆਂ ਲੈ ਕੇ ਵਾਪਸ ਚੱਲੇ ਆਂ, ਸਵੇਰ ਦੇ ਇੱਥੇ ਬੈਠੇ ਆ ਅਸੀਂ।
ਕੀ ਕਾਰਨ ਕੀ ਵਾਪਸ ਜਾਣ ਦਾ?
ਕੋਈ ਡਾਕਟਰ ਨਹੀਂ ਹੈਗਾ ਇੱਥੇ।
ਅੱਛਾ ਜੀ, ਕੀ ਕਹਿੰਦੇ ਨੇ?
ਹੈਗਾ ਨਹੀਂ ਡਾਕਟਰ, ਮੀਟਿੰਗ ਤੇ ਆਂਦੇ ਗਏ ਆ ਕਿਤੇ।
ਕਾਹਦੀ ਦਵਾਈ ਲੈਣੀ ਸੀ?
ਸਾਨੂੰ ਹਾਰਟ ਦਾ ਨੁਕਸ ਆ।
ਅੱਛਾ।
ਹਾਂਜੀ, ਸਾਡੇ ਦਰਦ ਬਹੁਤ ਜ਼ਿਆਦਾ ਹੋਣ ਡਈ।
ਕਿੰਨੇ ਵਜੇ ਆਏ ਸੀਗੇ?
ਅਸੀਂ 8-9 ਵਜੇ ਦੇ ਇੱਥੇ ਆਏ ਆ ਤੇ ਸਾਨੂੰ ਜੇ ਪਰਚੀ ਮਿਲੀ ਮਿਲੀ ਤੇ ਡਾਕਟਰ ਉੱਠ ਕੇ ਚਲੇ ਗਏ।
ਹਾਂਜੀ। ਤੁਸੀਂ ਦੇਖ ਹੀ ਸਕਦੇ ਹੋ ਕਿ 12 ਵੱਜ ਚੁੱਕੇ ਨੇ। ਮਾਤਾ ਜੀ ਕੁਝ ਕਹਿਣਾ ਚਾਹੁੰਦੇ ਸੀ। ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ? ਕਦੋਂ ਦੇ ਆਏ ਤੁਸੀਂ?
ਪਰਚੀ ਵਿਖਾਉਣੀ ਸੀ ਡਾਕਟਰ ਨੂੰ ਤੇ ਹਾਰਟ ਦਾ ਨੁਕਸ ਸੀ, ਦਵਾਈ ਦਵਾਉਣੀ ਲੈਣੀ।
ਅੱਛਾ।
ਤਾਂ ਐਕਸਰਾ ਕਰਾ ਕੇ ਲਿਆਂਦਾ ਤੇ ਉਹ ਹੈਗਾ ਨਹੀਂ ਆ।
ਡਾਕਟਰ ਸਾਹਿਬ ਹੈਗੇ ਹੀ ਨਹੀਂ?
ਹੈ ਨਹੀਂ ਗੇ ਉੱਥੇ।
ਕੀ ਤੁਸੀਂ ਪੁੱਛਿਆ ਕਿਸੇ ਨੂੰ ਕਿੱਥੇ ਗਏ ਨੇ ਡਾਕਟਰ?
ਉਹ ਆਂਹਦੇ ਪਤਾ ਨਹੀਂ ਕਿੱਥੇ ਗਏ ਆ।
ਅੱਛਾ ਜੀ।
ਉੱਥੇ ਜਿਹੜੇ ਖਲੋਤੇ ਆਂਹਦੇ ਪਤਾ ਨਹੀਂ ਕਿੱਥੇ ਗਏ ਆ।
ਤੁਸੀਂ ਦੇਖ ਸਕਦੇ ਹੋ ਕਿ ਡਾਕਟਰ ਸਾਹਿਬ ਮਿਲ ਹੀ ਨਹੀਂ ਰਹੇ। ਸਾਡੇ ਨਾਲ ਹੋਰ ਵੀਰ ਹੈ, ਕੀ ਕਹਿਣਾ ਚਾਹੁੰਦੇ ਵੀਰ ਜੀ?
ਭਾਜੀ, ਸਵੇਰ ਦੇ ਮੰਨ ਲਓ ਲੋਕ ਵਿਚਾਰੇ ਭੁੱਖੇ ਢਿੱਡ ਟੈਸਟ ਕਰਾਉਣ ਕਰਕੇ ਆਏ ਹੋਏ ਸੀ।
ਹਾਂਜੀ।
ਉਹ ਕਹਿੰਦੇ ਵੀ ਅਸੀਂ ਕੁਝ ਖਾ ਕੇ ਵੀ ਨਹੀਂ ਆਏ ਸਵੇਰ ਦੇ, ਵੈਸੇ ਹੀ ਸਵੇਰ ਦੇ ਆਏ ਹੋਏ ਆ, ਭੁੱਖੇ ਢਿੱਡ ਵੀ ਟੈਸਟ ਕਰਾਉਣੇ ਆ। ਤੇ ਸਵੇਰ ਦੇ ਲੋਕਾਂ ਨੂੰ ਖਿਲਾਰ ਕੇ ਤੇ ਹੁਣ ਮੰਨ ਲਓ ਕਿੰਨਾ ਟਾਈਮ ਦੇਖੋ ਹੁਣ ਤੁਸੀਂ, 12:35, 1 ਵੱਜਣ ਵਾਲਾ ਹੋ ਗਿਆ ਤੇ ਹੁਣ ਲੋਕਾਂ ਨੂੰ ਪਰਚੀਆਂ ਵਾਪਸ ਕਰਤੀਆਂ ਵੀ ਆਪੋ ਆਪਣੇ ਘਰਾਂ ਨੂੰ ਜਾਓ, ਡਾਕਟਰ ਸਾਹਿਬ ਗਏ ਹੋਏ ਕਿਤੇ।
ਅੱਛਾ ਜੀ।
ਦੱਸ ਨਹੀਂ ਸੀ ਸਕਦੇ ਕਿ ਡਾਕਟਰ ਕਿਤੇ ਗਏ ਆ, ਤੇ ਮਤਲਬ ਕਿ ਪਹਿਲਾਂ ਦੱਸ ਦਿੰਦੇ, ਲੋਕ ਆਪਣੇ ਟਾਈਮ ਨਾਲ ਘਰ ਨੂੰ ਮੁੜ ਜਾਂਦੇ।
ਹਾਂਜੀ।
ਹੁਣ ਆਹ ਪਰਚੀਆਂ ਵਾਪਸ ਕਰਤੀਆਂ ਲੋਕਾਂ ਨੂੰ ਕਿ ਆਪਣਾ ਆਪਣੇ ਘਰੇ ਜਾਓ, ਡਾਕਟਰ ਕੱਲ ਨੂੰ ਆਉਣਗੇ।
ਹਾਂ।
ਇਹ ਕੋਈ ਤਰੀਕਾ ਥੋੜੀ ਕੋਈ ਇਹ ਵੀ ਜਦੋਂ ਮਰਜ਼ੀ ਆ ਕੇ ਬਹਿ ਗਏ, ਜਦੋਂ ਮਰਜ਼ੀ ਚਲੇ ਗਏ। ਲੋਕ ਵਿਚਾਰੇ ਖੱਜਲ ਹੋ ਰਹੇ ਸਵੇਰ ਦੇ। ਇਹ ਕੋਈ ਤਰੀਕਾ ਦੱਸੋ?
ਇਹ ਦੋਸਤੋ ਸਿਵਲ ਹਸਪੀਟਲ ਤਰਨਤਾਰਨ ਹੈ ਔਰ ਤੁਸੀਂ ਦੇਖ ਸਕਦੇ ਹੋ, ਜਦੋਂ ਹੀ ਸਾਡਾ ਕੈਮਰਾ ਔਨ ਹੋਇਆ ਹੈ ਤਾਂ ਬਹੁਤ ਸਾਰੇ ਮਰੀਜ਼ ਐਸੇ ਨੇ ਜਿਹੜੇ ਆਪਣਾ ਦੁੱਖ ਦੱਸਣ ਨੂੰ ਤਿਆਰ ਬੈਠੇ ਨੇ। ਹਾਂਜੀ, ਕੀ ਕਹਿਣਾ ਚਾਹੁੰਦੇ ਜੀ?
ਭਾਜੀ, ਅਸੀਂ ਤੇ ਬੇਨਤੀ ਇਹੀ ਕਰਨੀ ਚਾਹੁੰਦੇ ਹਾਂ ਤਰਨਤਾਰਨ ਨੂੰ ਸਾਨੂੰ ਵੀ 2 ਵਜੇ ਪਰਚੀਆਂ ਬੰਦ ਕਰ ਦਿੰਦੇ ਆ। 2 ਵਜੇ ਤੋਂ ਬਾਅਦ ਕੋਈ ਮੁੜ ਕੇ ਬੰਦਾ ਕੋਈ ਨਹੀਂ ਰਹਿੰਦਾ ਇੱਥੇ ਮੁਲਾਜ਼ਮ। ਸਾਰੇ ਡਾਕਟਰ ਭੱਜ ਜਾਂਦੇ ਆ, ਮਰੀਜ਼ ਕਿੱਧਰ ਜਾਣਗੇ? ਦੱਸੋ ਸਾਨੂੰ, ਕਿੱਧਰ ਜਾਣਗੇ ਮਰੀਜ਼? ਇਹ ਗਵਰਨਮੈਂਟ ਕਿੱਥੇ ਆਣ ਕੇ ਝਾਤੀ ਮਾਰਨ, ਜਿਹੜੇ ਇਹਨਾਂ ਦੇ ਉੱਪਰਲੇ ਬੰਨੇ ਬੰਦੇ ਆ।
ਕਾਹਦੀ ਦਵਾਈ ਲੈਣ ਆਏ ਹੋ?
ਅਸੀਂ ਤਾਂ ਭਾਜੀ ਇੱਥੇ ਇਹਦਾ ਦਾ ਨਾ ਐਕਸਰਾ ਕਰਾਇਆ ਹੈ।
ਹਾਂਜੀ।
TVS ਦਾ।
ਹਾਂਜੀ।
ਉਹਦਾ ਤੇ ਕੱਲ ਵੀ ਸਾਨੂੰ ਪਰਸੋਂ ਹੀ ਪਰਚੀਆਂ ਬੰਦ ਹੋ ਗਈਆਂ ਸੀ, ਕੱਲ ਫੇਰ ਬੰਦ ਹੋ ਗਈਆਂ ਸੀ। ਅਸੀਂ ਕਿੱਥੋਂ ਖੇਮ ਕਰਨ ਆਉਣੇ ਆ? ਤੇ ਫਿਰ ਇਹ ਕੋਈ ਕਾਨੂੰਨ ਥੋੜਾ ਇੱਥੋਂ ਦਾ। ਇਹ ਸਾਰੇ ਸਟਾਫ ਮਤਲਬ ਬਦਲਾਈ ਜਾਣੀ ਚਾਹੀਦੀ ਹੈ। ਹਾਂਜੀ।
ਤੁਸੀਂ ਦੇਖ ਸਕਦੇ ਹੋ, ਜ਼ਿਲ੍ਹਾ ਪੱਧਰੀ ਹਸਪੀਟਲ ਹੈ ਤਰਨਤਾਰਨ ਔਰ ਇਸ ਦੇ ਵਿੱਚ ਲੋਕ ਜਿਹੜੇ ਨੇ ਦੂਰ ਦੂਰ ਤੋਂ ਆਉਂਦੇ ਨੇ। ਬਹੁਤ ਵੱਡੀ ਗਿਣਤੀ ਦੇ ਵਿੱਚ ਮਰੀਜ਼ ਇੱਥੇ ਹਾਜ਼ਰ ਹੁੰਦੇ ਨੇ, ਪਰ ਕਿਤੇ ਨਾ ਕਿਤੇ ਜਿਹੜਾ ਆ ਸਟਾਫ ਨਾ ਮਿਲਣ ਕਾਰਨ, ਡਾਕਟਰ ਨਾ ਮਿਲਣ ਕਾਰਨ ਮਰੀਜ਼ਾਂ ਨੂੰ ਜਿਹੜਾ ਪਰਚੀਆਂ ਵਾਪਸ ਦੇ ਦਿੱਤੀਆਂ ਗਈਆਂ ਨੇ। ਤੁਸੀਂ ਦੇਖ ਸਕਦੇ ਹੋ, ਲੰਮੀ ਕਤਾਰ ਦੇ ਵਿੱਚ ਇਸ ਵਕਤ ਵੀ ਮਰੀਜ਼ ਜਿਹੜੇ ਨੇ ਉਹ ਖੜੇ ਹੋਏ ਨੇ ਔਰ ਇਸ ਸੰਬੰਧੀ ਅਸੀਂ SMO ਸਾਹਿਬ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਆਖਰ ਕਿਉਂ ਅਜਿਹਾ ਹੁੰਦਾ ਹੈ। ਦਵਾਈਆਂ ਵੀ ਜਿਹੜੀਆਂ ਨੇ ਉਹ ਮਰੀਜ਼ਾਂ ਦਾ ਕਹਿਣਾ ਹੈ ਕਿ ਨਹੀਂ ਮਿਲਦੀਆਂ। ਇਸ ਸੰਬੰਧੀ ਕੁਝ ਵੀਰਾਂ ਨੇ ਸਾਡੇ ਨਾਲ ਗੱਲਬਾਤ ਵੀ ਕੀਤੀ ਹੈ, ਪਰ ਇਹ ਜਿਹੜਾ ਇੱਥੇ ਮਾਮਲਾ ਇਹ ਹੈ ਕਿ ਜ਼ਿਲ੍ਹਾ ਪੱਧਰੀ ਹਸਪੀਟਲ ਦੇ ਵਿੱਚ ਸਹੂਲਤਾਂ ਸਰਕਾਰ ਕਹਿ ਰਹੀ ਆ ਕਿ ਪੂਰੀਆਂ ਪ੍ਰੋਵਾਈਡ ਕੀਤੀਆਂ ਗਈਆਂ ਨੇ, ਪਰ ਕਿਤੇ ਨਾ ਕਿਤੇ ਜਿਹੜਾ ਆ ਉਹ ਮਰੀਜ਼ਾਂ ਨੂੰ ਦਵਾਈਆਂ ਵੀ ਨਹੀਂ ਮਿਲ ਰਹੀਆਂ ਔਰ ਜਿਹੜਾ ਡਾਕਟਰ ਸਾਹਿਬ ਨੇ, ਡਾਕਟਰ ਸਾਹਿਬ ਵੀ ਸਮੇਂ ਸਿਰ ਨਹੀਂ ਮਿਲ ਰਹੇ ਔਰ ਜਦੋਂ ਡਾਕਟਰ ਸਮੇਂ ਸਿਰ ਨਹੀਂ ਮਿਲਦੇ ਤਾਂ ਫਿਰ ਇਹ ਜ਼ਿਲ੍ਹਾ ਤਰਨਤਾਰਨ ਦੇ ਜਿਹੜੇ ਪਿੰਡਾਂ ਤੋਂ ਆਏ ਮਰੀਜ਼ ਨੇ ਉਹ ਆਖਰ ਕਿੱਧਰ ਨੂੰ ਜਾਣਗੇ? ਸਰਕਾਰ ਨੂੰ ਸੋਚਣਾ ਬਣਦਾ ਹੈ। ਅਸੀਂ ਇਸ ਸੰਬੰਧੀ SMO ਸਾਹਿਬ ਦੇ ਨਾਲ ਵੀ ਗੱਲਬਾਤ ਕਰਦੇ। ਮਾਤਾ ਜੀ ਖੜੇ ਨੇ। ਮਾਤਾ ਜੀ, ਕਿੱਥੋਂ ਆਏ ਔਰ ਕਾਹਦੀ ਦਵਾਈ ਲੈਣ ਆਏ ਹੋ?
ਦੰਦਾਂ ਦਾੜਾਂ ਦੀ।
ਅੱਛਾ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਪਲਾਸੌਰ ਤੋਂ।
ਇਹ ਡਾਕਟਰ ਮਿਲੇ ਨੇ ਜਾਂ ਨਹੀਂ ਮਿਲੇ?
ਮਿਲੇ।
ਅੱਛਾ, ਕੀ ਕਹਿਣਾ ਉਹਨਾਂ ਦਾ?
ਉਹ ਟੈਸਟ ਹੋਏ ਆ।
ਅੱਛਾ ਜੀ।
ਰਿਪੋਰਟ ਆਉਣੀ 2 ਵਜੇ।
ਅੱਛਾ ਜੀ।
ਹਾਂਜੀ।
ਔਰ ਦਵਾਈ ਮਿਲ ਰਹੀ ਆ ਤੁਹਾਨੂੰ?
ਨਹੀਂ, ਬਾਹਰੋਂ ਲਿਆਏ ਦਾਰੂ।
ਅੱਛਾ ਜੀ।
ਹਾਂਜੀ।
ਅੰਦਰੋਂ ਨਹੀਂ ਮਿਲਿਆ? ਕੀ ਕਹਿੰਦੇ ਨੇ ਅੰਦਰੋਂ?
ਆਂਦੇ ਨਹੀਂ।
ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਕਿਸੇ ਮਰੀਜ਼ ਨੂੰ ਡਾਕਟਰ ਮਿਲ ਜਾਂਦੇ ਆ ਤਾਂ ਦਵਾਈਆਂ ਨਹੀਂ ਮਿਲਦੀਆਂ, ਜੇ ਦਵਾਈਆਂ ਮਿਲ ਜਾਂਦੀਆਂ ਤਾਂ ਡਾਕਟਰ ਨਹੀਂ ਮਿਲਦੇ। ਆਖਰ ਕਿੱਧਰ ਨੂੰ ਜਾਣਗੇ ਇਹ ਜਿਹੜੇ ਦੁੱਖਾਂ ਨੂੰ ਲੈ ਕੇ, ਤਕਲੀਫਾਂ ਨੂੰ ਲੈ ਕੇ ਇਹ ਮਰੀਜ਼ ਇਸ ਹਸਪੀਟਲ ਦੇ ਵਿੱਚ ਆਉਂਦੇ ਨੇ, ਉਹ ਆਖਰ ਕਿੱਧਰ ਨੂੰ ਜਾਣਗੇ?
ਕੋਈ ਬਹਿੰਦੇ ਨੀ ਗੇ।
ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਦਵਿੰਦਰ ਕੌਰ।
ਕਿੱਥੋਂ ਆਏ ਹੋ?
ਅਸੀਂ ਇੱਥੋਂ ਆਏ ਤੇ ਤਰਨਤਾਰਨ ਕਾਜੀਕੋਟੋਂ ਆ, ਪਰ ਸਵੇਰ ਦਾ ਇਸਰਾ ਲੈ ਕੇ ਬੈਠੇ, ਕੋਈ ਬਹਿੰਦੇ ਨਹੀਂ ਚੱਸਵਾ ਨਾਲ, 2 ਮਿੰਟ ਆਉਂਦੇ ਉਸ ਵੇਲੇ ਭੱਜ ਜਾਂਦੇ ਆ।
ਹਾਂਜੀ। ਕਿੰਨਾ ਮਤਲਬ ਕਿੰਨੇ ਟਾਈਮ ਤੇ ਆਏ ਸੀ ਤੇ ਹੁਣ ਕਿੰਨਾ ਟਾਈਮ ਹੋ ਗਿਆ ਹੈ?
ਅਸੀਂ ਘਰੋਂ ਆਏ ਆ, 9 ਕੁ ਵਜੇ ਆਏ ਆ।
ਹਾਂਜੀ।
ਝੂਠ ਨਹੀਂ ਮਾਰਨਾ, ਮੈਂ ਝੂਠ ਮਾਰਨਾ।
ਹਾਂਜੀ।
9 ਵਜੇ ਆਏ ਤੇ ਕਦੋਂ ਦੇ ਆਣ ਕੇ ਐਕਸਰਾ ਲੈ ਕੇ ਇੱਥੇ ਬੈਠੇ ਆ।
ਹੁਣ ਕਿੰਨਾ ਟਾਈਮ ਹੋ ਗਿਆ ਪਤਾ ਜੀ?
ਹੁਣ ਅੱਧਾ ਘੰਟੇ ਤੋਂ ਵੀ ਜ਼ਿਆਦਾ ਚਿਰ ਹੀ ਹੋ ਗਿਆ।
ਹੁਣ ਤਾਂ ਮਤਲਬ ਤੁਸੀਂ 9 ਵਜੇ ਦੇ ਆਏ ਹੋ, ਇਸ ਵਕਤ 12 ਵੱਜ ਚੁੱਕੇ ਨੇ।
ਹਾਂਜੀ ਹਾਂਜੀ ਹਾਂਜੀ, ਅੱਜ ਭੁੱਖੇ ਤੇ ਆਏ ਆ, ਅਸੀਂ ਆਣ ਕੇ ਬੈਠੇ ਆ।
ਕੀ ਕਹਿੰਦੇ ਨੇ ਡਾਕਟਰ ਸਾਹਿਬ?
ਉੱਠ ਕੇ ਚੱਲ ਜਾਂਦੇ, ਆਖਣਾ ਉਹਨਾਂ ਨੇ ਕੀ ਆ, ਬਹਿੰਦੇ ਹੀ ਨਹੀਂ ਤੇ ਬਹਿੰਦੇ 2 ਮਿੰਟ ਬਹਿੰਦੇ, ਉਸ ਵੇਲੇ ਭੱਜ ਜਾਂਦੇ ਫਿਰ।
ਸਰ ਹੈ ਹੀ ਨਹੀਂ ਇੱਥੇ।
ਫੋਨ ਲਾਈ ਜਾਂਦੇ ਕੰਨਾਂ ਨੂੰ ਤੇ ਫੋਨਾਂ ਤੇ ਗੱਲਾਂ ਕਰੀ ਜਾਂਦੇ।
ਹਾਂਜੀ, ਕੀ ਨਾਮ ਹੈ ਵੀਰੇ?
ਅੰਮ੍ਰਿਤਪਾਲ ਸਿੰਘ ਮੇਰਾ ਨਾਮ ਆ।
ਕਿੱਥੋਂ ਆਏ ਹੋ?
ਮੈਂ ਵੀਰੇ ਆਰਮੀ 'ਚ ਜੌਬ ਕਰਦਾ। ਮੈਂ ਮਤਲਬ ਕਿ ਆਪਣੇ ਪਰਿਵਾਰ ਦੀ ਸਿਰਫ 2 ਦਿਨ ਦੀ ਛੁੱਟੀ ਮੁਸ਼ਕਲ ਨਾਲ ਲਈ ਆ ਕਿ ਮੈਂ ਆਪਣੇ ਮਤਲਬ ਕਿ ਦਵਾਈ ਲੈ ਕੇ ਆਪਣੇ ਪਰਿਵਾਰ ਨੂੰ ਤੇ ਦੇ ਕੇ ਜਾਵਾਂ। ਹੁਣ ਸਵੇਰ ਦੇ ਮੰਨ ਲਓ ਲਾਈਨ 'ਚ ਖੜੇ ਆ, ਡਾਕਟਰ ਸਾਹਿਬ ਇੱਥੇ ਹੈ ਨਹੀਂ ਆ। ਹੁਣ 11 12 ਵੱਜਣ ਵਾਲੇ ਆ, ਹੋਰ ਘੰਟੇ ਤੱਕ ਰੋਟੀ ਦਾ ਟਾਈਮ ਹੋ ਜਾਣਾ, ਫਿਰ ਇਹਨਾਂ ਕਹਿਣਾ ਰੋਟੀ ਦਾ ਟਾਈਮ ਹੋ ਗਿਆ। ਹੁਣ ਮੰਨ ਲਓ ਸਵੇਰ ਦਾ ਬੱਚਾ ਜਿਹੜਾ ਆਪਦਾ ਕੰਮ ਛੱਡ ਕੇ, ਉਹ ਦਿਹਾੜੀਦਾਰ ਬੰਦੇ ਵਿਚਾਰੇ ਮੰਨ ਲਓ ਆਪਣੇ ਕੰਮ ਛੱਡ ਕੇ ਆਏ ਆ ਦਵਾਈ ਲੈਣ ਵਾਸਤੇ, ਉਹ ਪੂਰਾ ਦਿਨ ਕੱਢ ਕੇ ਅੱਜ ਜਾਣਗੇ, ਕੱਲ ਨੂੰ ਫਿਰ ਆਪਣੀ ਦਿਹਾੜੀ ਭੰਨਣਗੇ, ਤੇ ਉਹ ਵਿਚਾਰੇ ਦੱਸੋ ਕਿੱਥੇ ਨੂੰ ਜਾਣਗੇ? ਹੁਣ ਡਾਕਟਰ ਦਾ ਕੋਈ ਟਾਈਮ ਹੁੰਦਾ ਬੈਠਣ ਦਾ, ਆਪਣੇ ਟਾਈਮ ਤੇ ਬੈਠਣਾ, ਮਰੀਜ਼ਾਂ ਨੂੰ ਵੇਖਣਾ। ਹੁਣ ਸਾਰਾ ਦਿਨ ਮੰਨ ਲਓ ਘੰਟੇ ਤੋਂ ਉੱਪਰ ਹੋ ਗਿਆ, ਡਾਕਟਰ ਸਾਹਿਬ ਇੱਥੇ ਹਾਜ਼ਰ ਹੀ ਨਹੀਂ ਹੈਗੇ। ਬਾਹਰ ਲਾਈਨ ਲੱਗੇ, ਤੁਹਾਡੇ ਸਾਹਮਣੇ ਵੇਖ ਲਓ, ਸਾਰੀਆਂ ਲਾਈਨਾਂ ਲੱਗੀਆਂ ਪਈਆਂ, ਖੜੇ ਹੋਏ ਆ ਲੋਕ। ਤੇ ਗਰੀਬ ਬੰਦਾ ਕੀ ਕਰੂ ਦੱਸੋ ਮੈਨੂੰ? ਵਿਚਾਰਾ ਆਪਣੀ ਦਿਹਾੜੀ ਛੱਡ ਕੇ ਆਇਆ ਵਿਚਾਰਾ, ਆਪਣੇ ਪੈਸੇ ਉਹਨੇ ਕਿੱਥੋਂ ਕਮਾਉਣੇ, ਉਹ ਖਾਣਾ ਉਹ ਕਰਨਾ। ਤੇ ਸਰਕਾਰੀ ਹਸਪੀਟਲਾਂ ਦੇ ਵਿੱਚ ਮਤਲਬ ਕਿ ਸਿਰਫ ਲਾਈਨਾਂ ਦੇ ਵਿੱਚ ਹੀ ਖੜ ਕੇ ਬੰਦਾ ਵਾਪਸ ਮੁੜ ਜਾਇਆ ਕਰੇ। ਕੋਈ ਕਿਤੇ ਮਤਲਬ ਕਿ ਹੈ ਹੀ ਨਹੀਂ ਹੈ ਕੋਈ ਵੀ ਹਾਂ ਕਿਸੇ ਨੂੰ ਵੇਖਣਾ ਜਾਂ ਕਰਨਾ।
ਮੰਗ ਕੀ ਹੈ ਤੁਹਾਡੀ?
ਹਾਂਜੀ, ਮੰਗ ਇਹ ਕਿ ਮਤਲਬ ਥੋੜਾ ਸੁਧਾਰ ਹੋਣਾ ਚਾਹੀਦਾ, ਡਾਕਟਰ ਦਾ ਕੋਈ ਟਾਈਮ ਟੇਬਲ ਚਾਹੀਦਾ।
ਮੰਗ ਕੀ ਹੈ ਤੁਹਾਡੀ, ਕੀ ਹੋਣਾ ਚਾਹੀਦਾ?
ਜੇ ਮੰਨ ਲਓ 9 ਵਜੇ ਤੋਂ ਲੈ ਕੇ ਡਾਕਟਰ ਨੇ 1 ਵਜੇ ਤੱਕ ਬੈਠਣਾ ਤਾਂ ਉਹ 1 ਵਜੇ ਤੱਕ ਪ੍ਰੋਪਰ ਇੱਥੇ ਬੈਠੇ, ਮਰੀਜ਼ਾਂ ਨੂੰ ਵੇਖੇ, ਠੀਕ ਹੈ। ਉਹਦਾ ਮੁੜ ਕੇ ਰੋਟੀ ਦਾ ਟਾਈਮ ਵੀ ਪੂਰਾ ਫਿਕਸ ਚਾਹੀਦਾ ਹੈ। ਥੋੜੀ ਕਿ ਡਾਕਟਰ ਇੱਥੇ ਹੈ ਹੀ ਨਹੀਂ ਹੈ। ਬਾਹਰ ਅੱਧੇ ਲੋਕਾਂ ਤੇ ਇਹ ਨਹੀਂ ਪਤਾ ਡਾਕਟਰ ਅੰਦਰ ਹੈ ਕਿ ਨਹੀਂ ਹੈ। ਬਾਹਰ ਵਿਚਾਰੇ ਮੈਂ ਵੀ ਖੁਦ ਵੀ ਉਹਨਾਂ 'ਚ ਸ਼ਾਮਲ ਹਾਂ ਕਿ ਅਸੀਂ ਵੀ ਇੱਥੇ ਖੜੇ ਸੀ, ਸਾਨੂੰ ਹੁਣ ਪਤਾ ਲੱਗਾ ਕਿ ਡਾਕਟਰ ਅੰਦਰ ਹੈ ਹੀ ਨਹੀਂ। ਅਸੀਂ ਉਹਦੇ ਲਾਈਨ 'ਚ ਖੜੇ ਹਾਂ। ਮੰਨ ਲਓ ਕੋਈ ਇਹ ਥੋੜੀ ਆ ਕਿ ਮੰਗ ਇਹੀ ਵੀ ਥੋੜਾ ਸੁਧਾਰ ਹੋਣਾ ਚਾਹੀਦਾ ਇਹਨਾਂ ਦੇ, ਕੋਈ ਇਹ ਹੋਵੇ ਕਿ ਟਾਈਮ ਟੇਬਲ ਹੋਵੇ ਇਹਨਾਂ ਦਾ ਕਿ ਇੰਨੇ ਵਜੇ ਤੋਂ ਲੈ ਕੇ ਇੰਨੇ ਵਜੇ ਤੱਕ ਮਰੀਜ਼ ਵੇਖਣੇ ਤਾਂ ਵੇਖਣੇ ਆ, ਉਨੇ ਵਜੇ ਤੱਕ ਡਾਕਟਰ ਹਾਜ਼ਰ ਹੈ ਤਾਂ ਹਾਜ਼ਰ ਰਵੇ। ਜੇ ਛੁੱਟੀ ਤੇ ਪ੍ਰੋਪਰ ਛੁੱਟੀ ਤੇ ਹੋਵੇ, ਪਹਿਲਾਂ ਇੱਕ ਦਿਨ ਪਹਿਲਾਂ ਦੱਸਿਆ ਜਾਵੇ ਕਿ ਆਹ ਡਾਕਟਰ ਅੱਜ ਵੀ ਛੁੱਟੀ ਤੇ ਆ, ਕੱਲ ਨੂੰ ਮਤਲਬ ਕਿ ਨਾ ਮਿਲਿਆ ਜਾਵੇ। ਅਗਲਾ ਆਪਣਾ ਕੰਮ ਕਾਰ ਤਾਂ ਕਰ ਲਏ, ਅਗਲਾ ਇੱਥੇ ਆਪਣਾ ਟਾਈਮ ਖਰਾਬ ਕਰਕੇ ਇੱਥੇ ਤਾਂ ਨਾ ਆਵੇ। ਇਹ ਸੁਧਾਰ ਹੋਣਾ ਚਾਹੀਦਾ ਸਰ ਬਹੁਤ ਮਤਲਬ ਕਿ।
ਭੇਜ ਸਿੰਘ ਜੀ।
ਇਹ ਦਵਾਈ ਮਿਲ ਰਹੀ ਤੇ ਦਵਾਈ ਮਿਲ ਰਹੀ ਹੈ?
ਆਇਆ ਮੈਂ ਵਹੀਂ ਪੁਈ ਤੋਂ ਆਈ। ਦਵਾਈ ਜਿਹੜੇ ਤੁਹਾਨੂੰ ਦੱਸਣਾ 3 ਤਰੀਕ ਦੀ ਟੈਬਲੇਟ ਲਿਖ ਕੇ ਦਿੱਤੀਆਂ ਨੇ।
ਹਾਂਜੀ।
ਉਹ ਆ ਦਿੰਦੇ 7 ਵਾਲੇ ਨੰਬਰ ਕੋਲ ਚੱਲ ਜਾਓ, ਕਦੀ 8 ਵਾਲੇ ਕੋਲ ਚੱਲ ਜਾਓ। ਤੁਹਾਡੇ ਸਾਹਮਣੇ 8 7 'ਚ ਵੀ ਕੋਈ ਨਹੀਂ ਹੈਗਾ, 8 ਤੁਹਾਡੇ ਸਾਹਮਣੇ ਭੀੜ ਕਿੰਨੀ ਹੈ।
ਤੇ ਮਤਲਬ ਇੱਕ ਹਫ਼ਤੇ ਤੋਂ ਤੁਸੀਂ ਦਵਾਈਆਂ ਨੂੰ
ਤੁਰੇ ਹੁੰਦੇ ਆ ਬਸ, ਅੱਜ ਚੱਲ ਜਾ, ਅੱਜ ਮੈਡਮ ਨੂੰ ਮਿਲ ਲੈਂਦੇ, ਕੱਲ੍ਹ ਨੂੰ ਆ ਜਾਂਦੇ ਆ। ਕੋਈ ਇਹਦਾ ਐਨੀ ਰਿਸਪੌਂਸ।
ਤੇ ਦਵਾਈ ਕਿਉਂ ਨਹੀਂ ਮਿਲਦੀ ਪਈ? ਕਿਉਂ, ਮਤਲਬ ਕਿ
ਉਹਨਾਂ ਦਾ ਰੀਜ਼ਨ ਕੀ ਹੈ ਕਿ ਪੇਸ਼ੈਂਟ ਘਰੇ ਨੇ, ਮੈਂ ਆਪਰੇਸ਼ਨ ਹੋਇਆ ਸੀ ਤੇ ਉਹਨਾਂ ਨੂੰ ਮਤਲਬ ਕਿ ਪੇਨ ਪੂਨ ਕਾਫੀ ਹੁੰਦਾ, ਮੈਂ ਦੋ ਤਿੰਨ ਵਾਰੀ ਆ ਕੇ ਮੁੜ ਗਿਆ ਆ।
ਹਾਂ, ਹਾਂਜੀ, ਅੱਛਾ।
ਕੋਈ ਸਹੂਲਤ ਹੀ ਨਹੀਂ ਨਿਖਾ ਮਿਲਦੀ ਅਜੇ ਤੁਹਾਨੂੰ।
ਪਰ ਸਰਕਾਰ ਵੱਲੋਂ ਕਿਹਾ ਕਿ ਦਵਾਈਆਂ ਜਿਹੜੀਆਂ ਮਰੀਜ਼ਾਂ ਨੂੰ ਟਾਈਮ ਸਿਰ ਮਿਲਣਗੀਆਂ, ਤੇ ਤੁਸੀਂ ਕਹਿੰਦੇ ਕਿ ਇੱਥੇ ਸਾਨੂੰ ਕਿਤੇ ਦਵਾਈ ਨਹੀਂ ਮਿਲ ਰਹੀ।
ਸਰਕਾਰ ਉਹਨਾਂ ਤਾਂ ਕਹਿ ਦਿੰਦੇ ਗਾੜੀ ਆ, ਜਿਹੜੇ ਬੈਠੇ ਆ ਤੁਹਾਨੂੰ ਪਤਾ ਹੀ ਆ, ਜਿਨ੍ਹਾਂ ਦੀ ਫਰਮਾਇਸ਼ ਆ ਉਹ ਗਾੜੀ ਲਾ ਜਾਂਦੇ ਆ। ਮਾੜੇ ਬੰਦੇ ਨੂੰ ਕੌਣ ਪੁੱਛਦਾ ਜੀ ਅੱਜ ਕੱਲ੍ਹ।
ਟੂਬ ਲਈ ਮੈਂ ਕਿਹਾ ਮੈਂ ਤਰਲੇ ਕੱਢਣ ਦਿਆਂ ਹਰ ਕਿਸੇ ਦੇ ਕੋਲ, ਟੂਬ ਲਈ ਮੈਂ ਕਿਹਾ ਤਰਲੇ ਕੱਢਣ ਦਿਆਂ, ਹਰ ਕਿਸੇ ਕੋਲ ਪੈਸੇ ਮੰਗਣ ਦੇ ਆ ਵੀ ਚੱਲ 150 ਰੁਪਏ ਦੀ ਟੂਬ ਨਹੀਂ ਲੈ ਦੋ, ਗਰੀਬ ਬੰਦਾ ਹੁਣ ਕੀ ਕਰਾਂ।
ਅੰਦਰੋਂ ਨਹੀਂ ਮਿਲਣ ਦੀ?
ਅੰਦਰ ਕਹਿੰਦੇ ਟੂਬ ਆਉਂਦੀ ਨਹੀਂ ਹੈ।
ਇਸ ਸੰਬੰਧੀ ਅਸੀਂ ਸਰਕਾਰ ਪਾਸ ਵੀ ਅਪੀਲ ਕਰਦੇ ਹਾਂ ਕਿ ਜ਼ਰੂਰ ਧਿਆਨ ਦਿੱਤਾ ਜਾਵੇ ਔਰ ਹਲਕਾ ਵਿਧਾਇਕ ਨੂੰ ਵੀ ਬੇਨਤੀ ਕਰਾਂਗੇ ਕਿ ਇਹ ਜ਼ਿਲ੍ਹਾ ਪੱਧਰੀ ਹਸਪੀਟਲ ਹੈ ਔਰ ਇਸ ਦੇ ਵਿੱਚ ਸਹੂਲਤਾਂ ਜਿਹੜੀਆਂ ਨੇ ਉਹ ਮੁਹੱਈਆ ਕਰਾਈਆਂ ਜਾਣ, ਕਿਉਂਕਿ ਪੰਜਾਬ ਸਰਕਾਰ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਦਵਾਈਆਂ ਦੀ ਕਮੀ ਨਹੀਂ ਆਉਣ ਦਿੱਤੀ ਜਾਵੇਗੀ, ਪਰ ਕਿਤੇ ਨਾ ਕਿਤੇ ਤਰਨਤਾਰਨ ਦੇ ਇਸ ਹਸਪੀਟਲ ਦੇ ਵਿੱਚ ਜਿਹੜਾ ਆ ਦਵਾਈਆਂ ਦੀ ਕਮੀ ਆ ਜਾਂਦੀ ਆ, ਜਿਸ ਕਰਕੇ ਮਰੀਜ਼ ਜਿਹੜੇ ਨੇ ਬਾਹਰੋਂ ਦਵਾਈਆਂ ਖਰੀਦਣ ਲਈ ਮਜਬੂਰ ਹੁੰਦੇ ਨੇ। ਐਸਐਮਓ ਸਾਹਿਬ ਦਾ ਵੀ ਇਹ ਮੰਨਣਾ ਹੈ ਕਿ ਕਈ ਵਾਰ ਇੱਕ ਦੋ ਦਿਨ ਦਵਾਈ ਨਹੀਂ ਮਿਲਦੀ, ਜਿਸ ਕਰਕੇ ਜਿਹੜਾ ਆ ਮਰੀਜ਼ਾਂ ਨੂੰ ਪਰੇਸ਼ਾਨੀ ਆਉਂਦੀ ਹੈ। ਪਰ ਕਿਤੇ ਨਾ ਕਿਤੇ ਜੇ ਸਫਾਈ ਦੀ ਗੱਲ ਕੀਤੀ ਜਾਵੇ, ਉਹਦੇ ਵਿੱਚ ਵੀ ਸਫਾਈ ਪੱਖੋਂ ਵੀ ਐਸਐਮਓ ਸਾਹਿਬ ਇਸ ਗੱਲ ਦੀ ਹਾਮੀ ਭਰੀ ਹੈ ਕਿ ਸਫਾਈ ਉਹਨਾਂ ਨੇ ਨੋਟਿਸ ਕੀਤੀ ਹੈ, ਕਿਤੇ ਨਾ ਕਿਤੇ ਜਿਹੜਾ ਆ ਸਫਾਈ ਦੀ ਵੀ ਘਾਟ ਹੈ ਔਰ ਜੇਕਰ ਸਫਾਈ ਦੀ ਵੀ ਘਾਟ ਰਹੇਗੀ ਤਾਂ ਫਿਰ ਆਖਰ ਮਰੀਜ਼ ਜਿਹੜੇ ਨੇ ਉਹ ਜਿਹੜੇ ਰਾਜੀ ਹੋਣ ਲਈ ਆਉਂਦੇ ਨੇ, ਉਹ ਗੰਦਗੀ ਦੇ ਵਿੱਚ ਹੋਰ ਵੀ ਜਿਹੜਾ ਬਿਮਾਰੀ ਜਿਹੜੀ ਲਵਾ ਕੇ ਜਾ ਸਕਦੇ ਨੇ। ਇਸ ਕਰਕੇ ਇਸ ਹਸਪੀਟਲ ਦੇ ਵੱਲ ਜ਼ਰੂਰ ਧਿਆਨ ਦੇਣਾ ਬਣਦਾ ਹੈ। ਅਸੀਂ ਇਸ ਸੰਬੰਧੀ ਐਸਐਮਓ ਸਾਹਿਬ ਦੇ ਨਾਲ ਗੱਲਬਾਤ ਕੀਤੀ ਆ, ਆਓ ਤੁਹਾਨੂੰ ਵੀ ਦਿਖਾਉਂਦੇ ਆ ਕਿ ਆਖਰ ਉਹਨਾਂ ਦਾ ਕੀ ਕਹਿਣਾ ਹੈ।
ਸਰ, ਇੱਕ ਤਾਂ ਸਰਦੀਆਂ ਕਰਕੇ ਟਾਈਮ ਚੇਂਜ ਹੋ ਗਿਆ। ਪਹਿਲੇ 8 ਤੋਂ 2 ਹੁੰਦਾ ਸੀ, ਹੁਣ 9 ਤੋਂ 3 ਟਾਈਮ ਹੋ ਗਿਆ ਵਾ। ਉਹਦੇ ਕਰਕੇ ਵੀ ਥੋੜ੍ਹੇ ਪੇਸ਼ੈਂਟ ਸ਼ਿਫਟਿੰਗ ਹੋਈ ਆ ਅਤੇ ਕੁਛ ਡਾਕਟਰ ਸਰ ਉਹਨਾਂ ਦੀ ਨਾ ਕੁਛ ਡਿਊਟੀ ਲੱਗ ਜਾਂਦੀ ਹੈ, ਜਿਵੇਂ ਮੈਡੀਕਲ ਕੈਂਪ ਲੱਗਦੇ ਜੇਲ੍ਹ ਵਗੈਰਾ 'ਚ, ਉੱਥੇ ਭੇਜਣਾ ਪੈਂਦਾ ਵਾ, ਜਾਂ ਸਾਡੇ ਕੋਈ VIP duty ਲੱਗ ਜਾਂਦੀ ਹੈ, ਤਾਂ ਉਹ ਸਾਨੂੰ ਉਹਨਾਂ ਨੂੰ ਭੇਜਣਾ ਪੈਂਦਾ ਵਾ। ਇਹ ਪ੍ਰੋਬਲਮ ਆਉਂਦੀ ਹੈ। ਸੈਕਿੰਡ ਸਰ, ਸਾਡੇ ਕੋਲ ਨਾ ਐਮਰਜੈਂਸੀ ਡਾਕਟਰ ਸੀ, ਉਹ ਪਿੱਛੇ ਜਿਹੇ ਉਹਨਾਂ ਦੀ ਟ੍ਰਾਂਸਫਰ ਹੋ ਗਈ ਹੈ, ਉਹਦੇ ਕਰਕੇ ਸਾਡੇ ਸਟਾਫ ਦੀ ਸ਼ੋਰਟੇਜ ਆ ਗਈ ਹੈ। ਇੱਕ ਸਾਡੇ ਕੋਲ ਗਾਇਨੋਕੋਲੋਜਿਸਟ ਹੈਗੇ ਸੀ ਸਰ, ਉਹਨਾਂ ਨੇ ਰਿਜ਼ਾਈਨ ਕਰਤਾ, ਉਹ ਚਲੇ ਗਏ ਹੋਏ ਨੇ। ਦੋ ਗਾਇਨੋਕੋਲੋਜਿਸਟ ਨੇ, ਇੱਕ ਮੰਨ ਲਓ ਛੁੱਟੀ 'ਤੇ ਜਾਂਦਾ ਅਤੇ ਦੂਸਰੇ ਨੂੰ OT ਕਰਨਾ ਹੀ ਪੈਂਦਾ ਵਾ, ਸਿਜ਼ੇਰੀਅਨ ਕਰਨਾ ਪੈਂਦਾ, ਉਹਦੀ ਪ੍ਰੋਬਲਮ ਆਉਂਦੀ ਉਹਨਾਂ ਨੂੰ।
ਔਰ ਜਨਰਲ ਜਿਹੜੇ ਨੇ ਚੈੱਕਅਪ ਵਾਸਤੇ ਡਾਕਟਰ ਨੇ, ਉਹ ਕਿਉਂ ਨਹੀਂ ਆਪਣੀ ਡਿਊਟੀ ਤੇ ਬੈਠ ਰਹੇ?
ਨਹੀਂ ਸਰ, ਜਨਰਲ ਡਾਕਟਰ ਨਹੀਂ, ਸਾਡੇ ਕੋਲ ਸਪੈਸ਼ਲਿਸਟ ਡਾਕਟਰ ਨੇ, ਉਹ ਆਪਣੇ ਰੂਮ 'ਚ ਹੀ ਬੈਠੇ ਹੁੰਦੇ ਨੇ। ਸਾਡੇ ਕੋਲ ਜਿਵੇਂ ਤਿੰਨ ਚਾਰ ਰੂਮ ਹੈਗੇ ਨੇ, ਉਹ ਸਰਜਨ ਹੈਗੇ ਨੇ ਸਰ। ਜੇ ਕੋਈ ਉਹਨਾਂ ਨੇ OT list ਰੱਖੀ ਹੁੰਦੀ ਹੈ, ਪਹਿਲੇ ਉਹ 1-2 ਘੰਟੇ ਆ ਕੇ ਪੇਸ਼ੈਂਟ ਦੀ OPD ਕਰ ਜਾਂਦੇ ਨੇ, ਫਿਰ OT ਚਲੇ ਜਾਂਦੇ ਨੇ। OT ਦਾ ਕੋਈ ਫਿਕਸ ਟਾਈਮ ਨਹੀਂ ਹੁੰਦਾ ਸਰ, ਕਿਉਂਕਿ ਗਾਇਨੀ OT ਵੀ ਚੱਲਦਾ ਉੱਥੇ, ਸਰਜਰੀ OT ਵੀ ਚੱਲਣਾ ਹੁੰਦਾ ਸਰ ਉੱਥੇ, ਅਤੇ ਸਾਡੇ ਕੋਲ ਐਨਸਥੀਸੀਆ ਵਾਲੇ ਜਿਹੜੇ ਦੋ ਡਾਕਟਰਸ ਹੈਗੇ ਨੇ, ਉਹਦੇ ਕਰਕੇ।
ਤੇ ਸਰ ਇਹ OPD patient ਜਿਹੜੇ ਖਰਾਬ ਹੁੰਦੇ ਨੇ, ਇਹਨਾਂ ਦੀ ਖੱਜਲ ਖੁਆਰੀ ਨੂੰ ਰੋਕਣ ਦਾ ਕੀ ਉਪਰਾਲਾ ਹੈ?
ਨਹੀਂ ਸਰ, ਉਹਦੇ ਵਾਸਤੇ ਮੈਨੂੰ ਜਿਵੇਂ ਤੁਸੀਂ ਧਿਆਨ 'ਚ ਮੇਰੇ ਨੋਟਿਸ ਲੈ ਆਂਦਾ ਵਾ, ਅੱਗੇ ਤੋਂ ਮੰਨ ਲਓ ਕੋਈ ਡਾਕਟਰ ਨਹੀਂ ਅਵੇਲੇਬਲ ਹੈਗਾ ਤਾਂ ਅਸੀਂ ਇੱਕ ਨੋਟਿਸ ਲਗਾ ਦਿਆ ਕਰਾਂਗੇ।
ਕਿ ਡਾਕਟਰ ਸਾਹਿਬ ਦੀ ਛੁੱਟੀ 'ਤੇ ਹੈਗੇ ਨੇ, ਇਹਨਾਂ ਨੇ ਤੁਸੀਂ ਕੱਲ੍ਹ ਆ ਕੇ ਦਿਖਾ ਸਕਦੇ ਹੈਗੇ ਹੋ ਜਾਂ ਮੇਰੇ ਨਾਲ ਰਾਬਤਾ ਕਰ ਸਕਦੇ ਨੇ, ਮੈਂ ਇਹਨਾਂ ਨੂੰ ਕਨਵੇ ਕਰ ਦਿਆ ਕਰਾਂਗਾ।
ਔਰ ਕੁਝ ਪੇਸ਼ੈਂਟ ਇਹ ਵੀ ਕਹਿ ਰਹੇ ਨੇ ਕਿ ਦਵਾਈ ਜਿਹੜੀ ਆ ਉਹ ਅੰਦਰੋਂ ਨਹੀਂ ਮਿਲ ਰਹੀ, ਕਾਰਨ?
ਨਹੀਂ ਸਰ, ਦਵਾਈਆਂ ਅੰਦਰੋਂ ਮਿਲਦੀਆਂ ਹੈਗੀਆਂ ਨੇ। ਕੁਛ ਦਵਾਈਆਂ ਨੇ ਕਿ ਜੇ ਇੱਕ ਕੁਛ ਪਾਰਟੀਕੂਲਰ ਦਵਾਈ ਦੇ ਪੇਸ਼ੈਂਟ ਜ਼ਿਆਦਾ ਹੁੰਦੇ ਨੇ, ਉਹ ਹੁੰਦਾ ਕਿ ਜਿਵੇਂ ਸਾਨੂੰ ਸਟੋਕ ਆਉਂਦਾ ਗੌਰਮੈਂਟ ਦਾ, ਉਹ ਜਿਵੇਂ ਕਿਤੇ ਖਤਮ ਹੋ ਜਾਂਦਾ ਵਾ, ਇੱਕ ਦੋ ਦਿਨ ਦੀ ਗੱਲ ਹੁੰਦੀ ਹੈ, ਸਾਡੇ ਕੋਲ ਫਿਰ ਸਟੋਕ ਆ ਜਾਂਦਾ ਹੈ।
ਔਰ ਇੱਕ ਮਰੀਜ਼ ਕਹਿ ਰਿਹਾ ਜੀ 3 ਤਰੀਕ ਦੀ ਦਵਾਈ ਲਿਖੀ ਹੈ ਔਰ ਮੈਨੂੰ ਬਾਰ-ਬਾਰ ਕਦੀ ਕਿਸੇ ਰੂਮ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ ਕਿ ਇਸ ਡਾਕਟਰ ਦੇ ਸਾਈਨ ਕਰਵਾ ਲਓ, ਇਸ ਡਾਕਟਰ ਦੇ ਸਾਈਨ ਕਰਵਾ ਲਓ, ਫਿਰ ਦਵਾਈ ਦਿੱਤੀ ਜਾਵੇਗੀ, ਜਦ ਕਿ ਅੱਜ 10 ਤਰੀਕ ਹੋ ਗਈ ਹੈ। ਇਹ ਕੀ ਕਾਰਨ ਨੇ? ਕਿਉਂ ਮਤਲਬ ਸਾਈਨ ਕਿਉਂ ਜ਼ਰੂਰੀ ਨੇ ਕਿਸੇ ਦਵਾਈ ਵਾਸਤੇ ਕਿਸੇ ਦੀ?
ਨਹੀਂ ਸਰ, ਦਵਾਈ ਮਿਲਣੀ ਹੀ ਡਾਕਟਰ ਦੇ ਸਾਈਨ ਤੋਂ, ਜੇ ਡਾਕਟਰ ਦਵਾਈ ਲਿਖੇਗਾ ਉਹਦੇ ਸਿਗਨੇਚਰਸ ਹੋਣਗੇ।
ਨਹੀਂ, ਪਹਿਲਾਂ ਕੀ ਹੋਇਆ ਕਿ ਉਹਨਾਂ ਦਾ ਆਪਰੇਸ਼ਨ ਹੋਇਆ ਹੈ। ਆਪਰੇਸ਼ਨ ਜਿਹੜਾ ਆ, ਆਪਰੇਸ਼ਨ ਦੇ ਦੌਰਾਨ ਡਾਕਟਰ ਦੀ ਜਿਹੜੀ ਹਦਾਇਤ ਦੇ ਨਾਲ ਹੀ ਦਵਾਈ ਲਿਖੀ ਜਾਂਦੀ, ਉਹਨਾਂ ਵੱਲੋਂ ਸਿਗਨੇਚਰ ਕੀਤੇ ਜਾਂਦੇ, ਉਹੀ ਦਵਾਈ ਜਿਹੜੀ ਆ ਦਿੱਤੀ ਨਹੀਂ ਜਾ ਰਹੀ।
ਸਰ, ਇੱਦਾਂ ਹੁੰਦਾ ਕਿ ਕੋਈ ਵੀ ਜਿਹੜੀ ਦਵਾਈ ਹੈ, ਅਸੀਂ ਮਤਲਬ 5 ਦਿਨ ਦੀ ਦਵਾਈ ਲਿਖਦੇ ਹਾਂ ਅਤੇ 5 ਦਿਨ ਤੋਂ ਬਾਅਦ ਅਗਰ ਦਵਾਈ ਕੰਟੀਨਿਊ ਕਰਨੀ ਕਿ ਨਹੀਂ ਕਰਨੀ, ਉਹ ਡਾਕਟਰ ਦੇ ਸਿਗਨੇਚਰ ਬਗੈਰ ਕੋਈ ਫਾਰਮਾਸਿਸਟ ਨਹੀਂ ਦੇ ਸਕਦਾ ਹੈਗਾ ਸਰ, ਕਿਉਂਕਿ ਹਰ ਦਵਾਈ ਦਾ ਪਾਰਟੀਕੂਲਰ ਟਾਈਮ ਹੈ। ਕੁਝ ਦਵਾਈਆਂ 3 ਦਿਨ ਲਈ ਚੱਲਦੀਆਂ ਨੇ, ਕੁਝ 5 ਦਿਨ ਲਈ ਚੱਲਦੀਆਂ ਨੇ, ਕੁਝ 10 ਦਿਨ ਲਈ ਵੀ ਚੱਲਦੀਆਂ ਹੈਗੀਆਂ ਨੇ। ਡਾਕਟਰ ਹੀ ਆਥੋਰਾਈਜ਼ਡ ਹੁੰਦਾ ਵਾ, ਫਾਰਮਾਸਿਸਟ ਆਥੋਰਾਈਜ਼ ਨਹੀਂ ਹੈਗਾ ਕਿ ਮੈਂ ਆਪਣੀ ਮਰਜ਼ੀ ਨਾਲ ਦਵਾਈ ਨੂੰ ਕੰਟੀਨਿਊ ਕਰਦਾ। ਇਹੋ ਕਾਰਨ ਹੋ ਸਕਦਾ ਸਰ, ਹੋਰ ਕੋਈ ਕਾਰਨ ਨਹੀਂ ਹੋ ਸਕਦਾ।
ਪਰ ਉਹ ਕਹਿ ਰਹੇ ਨੇ ਸਿਗਨੇਚਰ ਦੇ ਬਾਵਜੂਦ ਵੀ ਦਵਾਈ ਸਾਨੂੰ ਨਹੀਂ ਮਿਲ ਰਹੀ।
ਹਾਂ ਸਰ, ਉਹਦਾ ਮੈਂ ਤੁਹਾਨੂੰ ਰੀਜ਼ਨ ਦੱਸਿਆ ਕਿ ਕੁਛ ਦਵਾਈਆਂ ਹੁੰਦੀਆਂ ਨੇ ਸਰ ਸਾਡੇ ਕੋਲ ਨਾ ਜ਼ਿਆਦਾ ਲੱਗਦੀਆਂ ਨੇ।
ਪਰ ਇੱਕ ਹਫ਼ਤਾ ਹੋ ਗਿਆ ਹੈ।
ਉਹ ਮੈਂ ਸਰ ਦੇਖ ਲੈਂਦਾ ਵਾਂ ਕਿ ਕਿਹੜੀ ਮੈਡੀਸਨ ਹੈਗੀ ਹੈ, ਤੁਸੀਂ ਮੈਨੂੰ ਪਰਚੀ ਦੇ ਦਿਓ, ਮੈਂ ਦੇਖ ਲੈਂਦਾ ਵਾਂ ਕੋਈ ਵੀ ਸ਼ੋਰਟੇਜ ਹੈ।
ਔਰ ਅਸੀਂ ਕੁਝ ਜਗ੍ਹਾ ਤੇ ਦੇਖਿਆ ਹੈ ਕਿ ਸਫਾਈ ਦਾ ਜਿਹੜਾ ਆ ਉਹ ਵੀ ਬਹੁਤਾ ਧਿਆਨ ਨਹੀਂ ਰੱਖਿਆ ਜਾ ਰਿਹਾ, ਉਹ ਕੀ ਕਾਰਨ ਹੈ ਸਰ ਉਸ ਜਗ੍ਹਾ ਤੇ ਜਿਵੇਂ?
ਹਾਂ ਸਰ, ਸਫਾਈ ਦਾ ਜਿਹੜਾ ਹੈ ਨਾ ਉਹ ਮੈਂ ਵੀ ਨੋਟਿਸ ਲੈਂਦਾ ਵਾ, ਕਿਉਂਕਿ ਜਿਹੜੇ ਕੋਲ ਸਟਾਫ ਹੈ ਉਹਨਾਂ ਦੇ ਤਿੰਨ ਸੈਸ਼ਨ ਲੱਗਦੇ ਸਫਾਈ ਦੇ। ਮਾਰਨਿੰਗ 'ਚ 8 ਵਜੇ ਕਰ ਦਿੰਦੇ ਨੇ, ਫਿਰ ਉਹ 12 ਵਜੇ ਕਰਦੇ ਨੇ, ਫਿਰ ਉਹ ਸ਼ਾਮੀ ਕਰਦੇ ਹੈਗੇ ਨੇ। ਪਰ ਹੈਗਾ ਸਾਡੇ ਕੋਲ ਨਾ ਫੁੱਟਫਾਲ ਜ਼ਿਆਦਾ ਹੈਗਾ ਵਾ, ਜਿਵੇਂ ਵਾਸ਼ਰੂਮ ਵੀ ਯੂਜ਼ ਹੁੰਦੇ ਨੇ, OPD ਵੀ ਯੂਜ਼ ਹੁੰਦੀ ਹੈ, ਉਸ ਲਈ ਹੁੰਦਾ ਕਿ ਕਿਸੇ ਪਾਰਟੀਕੂਲਰ ਤੇ ਮੈਂ ਦੇਖਿਆ ਨੋਟਿਸ ਹੁੰਦਾ ਕਿ ਹਾਂ ਥੋੜ੍ਹਾ ਜਿਹਾ ਗੰਦ ਲੱਗਦਾ ਹੈਗਾ ਵਾ। ਪਰ ਇਹਦਾ ਕਾਰਨ ਇਹੋ ਹੀ ਹੈ ਸਰ, ਸਾਡੇ ਜਿਹੜੇ ਸਵੀਪਰਸ ਨੇ ਸਫਾਈ ਕਰਦੇ ਹੈਗੇ ਨੇ, ਪਰ ਜਦੋਂ ਪੇਸ਼ੈਂਟ ਆਉਂਦਾ, ਲੋਡ ਆਉਂਦਾ, ਉਦੋਂ ਥੋੜ੍ਹਾ ਜਿਹਾ ਪੈ ਜਾਂਦਾ ਹੈਗਾ। ਪਰ ਜਿਵੇਂ ਮੈਂ ਦੇਖਿਆ ਕਿ ਹਾਂ ਮੈਂ ਇਹ ਚੀਜ਼ ਐਗਰੀ ਕਰਦਾ ਥੋੜ੍ਹਾ ਜਿਹਾ।
ਬਾਹਰ ਲੱਡੂਆਂ ਵਾਲੇ ਖੜੇ ਨੇ, ਗੰਦੇ ਹੱਥਾਂ ਦੇ ਨਾਲ ਹੀ ਲੱਡੂ ਦੇ ਰਹੇ ਨੇ, ਉਹਨਾਂ ਨੂੰ ਅੰਦਰ ਆਉਣ ਦੀ ਇਜਾਜ਼ਤ ਕਿੰਨੇ?
ਉਹਨਾਂ ਨੂੰ ਸਰ ਮੈਂ ਸਰ ਕਾਫੀ ਵਾਰੀ ਬੋਲ ਚੁੱਕਿਆ ਵਾਂ, ਪਰ ਹੁਣ ਮੈਂ ਬਾਹਰ ਜਾਊਂਗਾ ਮੈਂ ਫਿਰ ਭੇਜ ਕੇ ਆਉਂਦਾ ਉਹਨਾਂ ਨੂੰ, ਸਖਤ ਹਦਾਇਤ ਹੈ ਕਿ ਤੁਸੀਂ ਇੱਥੇ ਨਹੀਂ
ਫਿਰ ਇਹ ਇੱਦਾਂ ਦੇ ਬਾਰ-ਬਾਰ ਉਹ ਆਈ ਜਾਣਗੇ ਤੇ ਜਦੋਂ ਤੁਹਾਨੂੰ ਦੇਖਣਗੇ ਤੇ ਫਿਰ ਚੱਲ ਜਾਣਗੇ ਤੇ ਫਿਰ ਆ ਜਾਣਗੇ, ਇਹ ਤੇ ਕਿੱਦਾਂ ਕੰਮ ਇੱਦਾਂ ਚੱਲੇਗਾ?
ਆਉਣਾ। ਨਹੀਂ, ਮੈਂ ਇਹਨਾਂ ਨੂੰ ਪੱਕਾ ਨੋਟਿਸ ਕਰ ਦਿੰਦਾ, ਮੈਂ ਡਿਊਟੀ ਲਗਾ ਦਿੰਦਾ ਕਿਸੇ ਦੀ, ਜਦੋਂ ਦੇਖਣ ਬਾਹਰ ਕੱਢਿਆ ਜਾਵੇ ਉਹਨਾਂ ਨੂੰ। ਇਹ ਧਿਆਨ ਰੱਖਿਆ ਜਾਏਗਾ ਸਰ ਇਸ ਚੀਜ਼ ਦਾ।
ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਦੇਖਦੇ ਰਹੋ ਰੌਣਕ ਪੰਜਾਬ ਦੀ 24। ਮੈਂ ਹਾਂ ਮਨਦੀਪ ਸਿੰਘ ਰਾਜਨ, ਤਰਨਤਾਰਨ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24news ਤੇ ਕਲਿੱਕ ਕਰੋ ਬੈਲ ਆਈਕਨ ਤੇ।